ਸਕਰੀਨ ਤੇ ਚੱਲ ਰਹੀਆਂ ਤਸਵੀਰਾਂ, ਜਿਸ ਦੇ ਵਿੱਚ ਤੁਸੀਂ ਵੱਡੀਆਂ ਵੱਡੀਆਂ ਗੱਡੀਆਂ ਦੇਖ ਰਹੇ ਹੋ, ਤਾਂ ਦੱਸ ਦਈਏ ਕਿ ਇੱਕ ਵੱਡਾ ਪਰਦਾਫਾਸ਼ ਹੋਇਆ। ਲੁਧਿਆਣਾ ਪੁਲਿਸ ਨੂੰ ਉਸ ਵੇਲੇ ਵੱਡੀ ਸਫਲਤਾ ਹਾਸਲ ਹੋਈ ਜਦੋਂ ਨਾਕੇ ਤੋਂ ਘਬਰਾ ਕੇ ਦੋ ਵਿਅਕਤੀ ਗੱਡੀ ਵਾਪਸ ਮੋੜਨ ਲੱਗੇ ਤਾਂ ਚੈਕਿੰਗ ਦੌਰਾਨ ਪਤਾ ਲੱਗਿਆ ਕਿ ਗੱਡੀ ਦੇ ਉੱਪਰ ਜਾਲੀ ਨੰਬਰ ਲਗਾਏ ਗਏ ਸਨ ਅਤੇ ਗੱਡੀਆਂ ਦਿੱਲੀ ਤੋਂ ਚੋਰੀ ਕੀਤੀਆਂ ਗਈਆਂ ਸਨ, ਜਿਨ੍ਹਾਂ ਨੂੰ ਪੰਜਾਬ ਵੇਚਣ ਦੀ ਨੀਅਤ ਨਾਲ ਲਿਆਂਦਾ ਗਿਆ ਸੀ। ਪੁਲਿਸ ਵੱਲੋਂ ਦੋਵੇਂ ਮਹਿੰਗੀਆਂ ਗੱਡੀਆਂ ਬਰੀਜਾ ਤੇ ਫੋਰਚੂਨਰ ਨੂੰ ਕਬਜ਼ੇ ਵਿੱਚ ਲੈ ਕੇ ਆਰੋਪੀਆਂ ਨੂੰ ਗ੍ਰਿਫਤਾਰ ਕਰ ਲਿਆ ਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਰਿਮਾਂਡ ਦੌਰਾਨ ਵੱਡੇ ਖੁਲਾਸੇ ਹੋਣ ਦੀ ਸੰਭਾਵਨਾ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ।
ਗੁਰਮੇਲ ਜੀ, ਇੱਕ ਮਾਮਲਾ ਜਿਹੜਾ ਸਾਹਮਣੇ ਆਇਆ, ਦੋ ਗੱਡੀਆਂ ਫੜੀਆਂ ਗਈਆਂ ਅਹ ਜਿਹੜਾ ਦਿੱਲੀ ਨੰਬਰ ਤੋਂ ਇੱਥੋਂ ਲਿਆ ਕੇ ਵੇਚਦੇ ਸੀਗੇ, ਕੀ ਪੂਰਾ ਮਾਮਲਾ ਜੀ?
ਇਹ ਸਾਡਾ ਨਾਕਾ ਲੱਗਾ ਹੋਇਆ ਸੀਗਾ ਜੀ ਮਨਜੀਤ ਨਗਰ। ਉੱਧਰੋਂ ਮਨਜੀਤ ਨਗਰ ਵਾਲੀ ਸਾਈਡ ਤੋਂ ਦੋ ਅ, ਗੱਡੀਆਂ ਅ, ਆਈਆਂ ਜੀ। ਇੱਕ ਗੱਡੀ ਦਾ ਨੰਬਰ ਹੈਗਾ, ਬਰੀਜਾ ਗੱਡੀ ਸੀਗੀ ਪੀ ਵੀ ਜ਼ੀਰੋ ਟੂ ਤੇ ਬੀ ਬੀ ਇਕਿਆਸੀ ਛਪੰਜਾ ਤੇ ਫੋਰਚੂਨਰ ਸੀਗੀ D L nine C A Z ਪੰਜਾਹ ਪੰਜਾਹ।
ਹਾਂਜੀ। ਜੀ।
ਠੀਕ ਹੈ ਜੀ। ਇਹਨਾਂ ਨੂੰ ਜਿਹੜਾ ਫੋਰਚੂਨਰ ਨੂੰ ਚਲਾ ਰਿਹਾ ਸੀ ਰਜੇਸ਼ ਕੁਮਾਰ ਉਰਫ ਰਾਜਾ ਤੇ ਇਹ ਹੈਗਾ ਜੀ ਮੋਗੇ ਦਾ।
ਜੀ। ਜੀ।
ਤੇ ਬਰੀਜਾ ਨੂੰ ਚਲਾ ਰਿਹਾ ਸੀ ਹਰਚਰਨ ਸਿੰਘ।
ਜੀ।
ਇਹ ਇਹ ਵੀ ਪਹਿਲਾਂ ਉੱਧਰ ਹੀ ਰਹਿੰਦਾ ਸੀ ਮੋਗਾ ਤੇ ਹੁਣ ਇੱਧਰ ਟਿੱਬੇ ਦੇ ਕੋਲ ਰਹਿੰਦਾ ਹੈਗਾ ਸਰ।
ਜੀ।
ਤੇ ਇਹ ਇਹਨਾਂ ਨੂੰ ਅਸੀਂ ਆਉਂਦਿਆਂ ਨੂੰ ਰੋਕਿਆ ਤੇ ਇਹ ਪਹਿਲਾਂ ਘਬਰਾ ਕੇ ਪਿੱਛੇ ਨੂੰ ਮੁੜਨ ਲੱਗੇ ਸੀਗੇ।
ਜੀ।
ਜਾਂ ਪਾਰਟੀ ਦੇ ਨਾਲ ਰੋਕਿਆ ਤਾਂ ਇਹਨਾਂ ਬਾਰੇ ਪਤਾ ਕੀਤਾ ਵੀ ਇਹ ਗੱਡੀਆਂ ਜਿਹੜੀਆਂ, ਇਹਨਾਂ ਨੂੰ ਪੁੱਛਿਆ, ਕੋਈ ਜਵਾਬ ਤਸੱਲੀ ਬਖਸ਼ ਨਹੀਂ ਦਿੱਤਾ, ਨਾ ਕੋਈ ਆਰ ਸੀ ਨਾ ਕਾਗਜ਼ ਕੋਈ ਦਿਖਾ ਲਿਆ ਨਹੀਂ।
ਜੀ। ਜੀ।
ਤਾਂ ਫਿਰ ਇਹ ਇਹਨਾਂ ਨੇ ਫਿਰ ਆਪਣੇ ਪੁੱਛ ਗਿੱਛ 'ਚ ਮੰਨਿਆ ਵੀ ਇਹ ਗੱਡੀਆਂ ਅਸੀਂ ਚੋਰੀ ਕਰਕੇ ਲਿਆਂਦੀਆਂ ਸੀ।
ਤੇ ਸਰ, ਕਿੱਥੋਂ ਕੋਈ ਕੁਛ ਪਤਾ ਲੱਗਿਆ ਇਨਵੈਸਟੀਗੇਸ਼ਨ ਵਿੱਚ ਕਿੱਥੋਂ ਚੋਰੀਆਂ ਕੀਤੀਆਂ ਲਿਆਂਦੀਆਂ ਇਹਨਾਂ, ਜਿਹੜੀ ਨੰਬਰ ਪਲੇਟਾਂ ਨੇ ਕਿੱਥੋਂ ਦੀਆਂ ਨੇ?
ਇਹ ਹਾਲੇ ਇਨਵੈਸਟੀਗੇਸ਼ਨ ਚੱਲਦੀ ਆ ਵੀ ਜਿਹੜਾ ਜਿਹੜਾ ਫੋਰਚੂਨਰ ਦਾ ਨੰਬਰ ਇਹ ਮੇਰੇ ਖਿਆਲ ਇਹ ਜਾਲੀ ਆ, ਤਾਂ ਇਹਦਾ ਅਸਲ ਨੰਬਰ ਪਤਾ ਕਰਾਂਗੇ।
ਜੀ।
ਤਾਂ ਜਿਹੜਾ ਅਹ, ਇਹ ਉੱਧਰੋਂ ਦਿੱਲੀ ਸਾਈਡ ਤੋਂ ਕਰਕੇ ਲਿਆਉਂਦੇ ਚੋਰੀ।
ਅੱਛਾ ਜੀ। ਤੇ ਸਰ, ਕਿੰਨੀਆਂ ਗੱਡੀਆਂ ਤੋਂ ਸੀਗੀਆਂ, ਕਿੰਨੀਆਂ ਗੱਡੀਆਂ ਰਾਉਂਡ ਅਪ ਕੀਤੀਆਂ?
ਹਾਂਜੀ। ਉਹ ਹਾਲੇ ਤ- ਅਗਲੀ ਤਫਤੀਸ਼ 'ਚ ਪਤਾ ਲੱਗੂਗਾ ਵੀ ਕਿ- ਕਿੱਦਾਂ ਕਿੱਦਾਂ ਹੋਈ ਆ। ਤੇ
ਅੱਛਾ, ਨਾਕੇ ਤੋਂ ਕਿੰਨੀਆਂ ਗੱਡੀਆਂ ਸਰ ਫੜੀਆਂ ਗਈਆਂ? ਦੋ ਸੀ ਤਿੰਨ?
ਮੌ- ਮੌਕੇ ਤੇ ਦੋ ਸੀਗੀਆਂ ਜੀ।
ਦੋ ਗੱਡੀਆਂ। ਕਿਹੜੀ ਕਿਹੜੀ ਗੱਡੀਆਂ ਸੀਗੀਆਂ ਸਰ?
ਗੱਡੀ ਇੱਕ ਬਰੀਜਾ ਸੀਗੀ, ਇੱਕ ਫੋਰਚੂਨਰ।
ਅੱਛਾ ਜੀ, ਤੇ ਦੋਨ- ਦੋਨੋਂ ਨੰਬਰ ਅ, ਦਿੱਲੀ ਦੇ ਸੀਗੇ ਅ, ਵੱਖ-ਵੱਖ ਸੀਗੇ?
ਅਮ ਜਿਹੜਾ ਬਰੀ ਬਰੀਜਾ ਸੀ ਉਹਨੂੰ ਪੰਜਾਬ ਦਾ ਨੰਬਰ ਵਾ ਤੇ ਜਿਹੜੀ ਆ ਦਿੱਲੀ ਨੰਬਰ ਆ, ਇਹ ਇਹ ਇਹਨੂੰ ਦਿੱਲੀ ਦਾ ਨੰਬਰ ਸੀਗਾ ਫੋਰਚੂਨਰ ਨੂੰ।
ਜੀ। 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 ਅੱਛਾ ਸਰ, ਆਰੋਪੀ ਇਹ ਬੈਕਗ੍ਰਾਉਂਡ ਕੀ ਇਹਨਾਂ ਦਾ, ਪਿੱਛੋਂ ਕੀ ਹੋਰ ਕੀ ਕਰਦੇ ਨੇ ਚੋਰੀ ਦੇ ਇਲਾਵਾ?
ਹਾਂ, ਇਹਨਾਂ ਦੇ ਪਹਿਲਾਂ ਵੀ ਇੱਕ ਦੋ ਪਰਚੇ ਦਰਜ ਹੈਗੇ ਆ, ਐਨਡੀ ਦੇ ਪਰਚੇ ਆ, ਚੋਰੀ ਦੇ ਪਰਚੇ ਆ।
ਹੂੰ। ਹੂੰ।
ਪਹਿਲਾਂ ਵੀ ਹੈਗੇ ਆ।
ਹੂੰ ਰਹਿਣ ਵਾਲੇ ਲੁਧਿਆਣੇ ਦੇ ਨਹੀਂ ਹੈ ਕਿ ਕਿੱਦਾਂ ਬਾਹਰ ਦੇ ਨੇ?
ਇਹ ਮੋਗੇ ਦੇ ਰਹਿਣ ਵਾਲੇ ਆ ਦੋ।
ਮੋਗੇ ਰਹਿਣ ਵਾਲੇ।
ਹਾਂਜੀ,
ਤੇ ਲੁਧਿਆਣੇ ਦੇ ਵਿੱਚ ਸਰ ਇਹ ਇਹ ਇੱਥੇ ਚੋਰੀ ਜਾਂ ਵੇਚਣ ਆਈ ਸੀ, ਕੁਛ ਇਰਾਦਾ ਹੀ
ਇਹ ਗੱਡੀਆਂ ਵੇਚਣ ਆਏ ਸੀਗੇ ਇੱਥੇ ਜੀ।
ਗੱਡੀਆਂ ਵੇਚਣ ਆਏ ਸੀ।
ਹੂੰ ਹੂੰ
ਤੇ ਸਰ ਉਹਨੂੰ ਮੁੱਢਲੀ ਕਾਰਵਾਈ ਕਿਸ ਤਰ੍ਹਾਂ ਕੀਤੀ ਜਾ ਰਹੀ ਹੈ?
ਹੁਣ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਜੀ। ਗ੍ਰਿਫਤਾਰ ਕਰਕੇ ਇਹਨਾਂ ਨੂੰ ਹੁਣ ਪੇਸ਼ ਕਰਾਂਗੇ ਕੋਰਟ 'ਚ ਤੇ ਇਹਨਾਂ ਦਾ ਰਿਮਾਂਡ ਹਾਸਲ ਕਰਕੇ ਅਗਲੀ ਤਫਤੀਸ਼ ਤੇ ਅਮਲ 'ਚ ਲਿਆਵਾਂਗੇ ਵੀ ਕਿੱਥੋਂ ਲਿਆਂਦੀਆਂ।
ਕਿੰਨੇ ਜਾਣੇ ਅਹ, ਹਿਰਾਸਤ ਵਿੱਚ ਲਿੱਤੇ?
ਇਹ ਦੋ ਜਣੇ ਆ ਜੀ।
ਅੱਛਾ, ਅਹ, ਦੋਨੋਂ ਵੱਖ ਵੱਖ ਗੱਡੀਆਂ ਸੀ, ਇਕੱਲੇ ਸੀਗੇ ਦੋਨੋਂ?
ਹਾਂਜੀ ਹਾਂਜੀ।
ਤਾਂ ਦੇਖਿਆ ਜਾ ਰਿਹਾ ਹੈ ਕਿ ਕਿਸ ਤਰੀਕੇ ਦੇ ਨਾਲ ਲੁੱਟਾਂ ਖੋਹਾਂ, ਚੋਰੀ ਦੀਆਂ ਜਿੱਥੇ ਵਾਰਦਾਤਾਂ ਵਿੱਚ ਇਜ਼ਾਫਾ ਹੁੰਦਾ ਜਾ ਰਿਹਾ, ਦੂਜੇ ਪਾਸੇ ਅਜਿਹੇ ਵੀ ਲੋਕਾਂ ਦੇ ਵੱਲੋਂ ਜਿਹੜੇ ਕਿ ਕੰਮ ਕੀਤੇ ਜਾ ਰਹੇ ਨੇ ਕਿ ਦੂਜੇ ਅ, ਸੂਬਿਆਂ ਦੇ ਵਿੱਚੋਂ ਜਾਂ ਫਿਰ ਹੋਰ ਵੱਡੇ ਸ਼ਹਿਰਾਂ ਦੇ ਵਿੱਚੋਂ ਗੱਡੀਆਂ ਚੋਰੀ ਦੀਆਂ ਲਿਆ ਕੇ ਪੰਜਾਬ ਦੇ ਵਿੱਚ ਜਾਅਲੀ ਨੰਬਰ ਲਗਾ ਕੇ ਵੇਚੀਆਂ ਜਾਂਦੀਆਂ ਨੇ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।